ਅੱਜ ਆਪਣੇ ਕੋਲ ਗੋਦਰੇਜ ਦੀ ਇਹ ਸਿੰਗਲ ਡੋਰ ਫਰਿੱਜ ਦੀ ਕੰਪਲੇਂਟ ਆਈ ਹੈ ਤੇ ਫਰਿੱਜ ਨੂੰ ਆਪਾਂ ਆਣ ਕੇ ਚੈੱਕ ਕਰਦੇ ਪਏ ਤੇ ਫਰੀਜ਼ਰ ਦਾ ਤੁਸੀਂ ਹਾਲ ਦੇਖ ਲਓ, ਕਾਫੀ ਵਿੰਗਾ ਟੇਢਾ ਹੋਇਆ ਪਿਆ। ਤੇ ਕਸਟਮਰ ਨੇ ਕੁਝ ਟਾਈਮ ਪਹਿਲਾਂ ਸੀਜ਼ਨ ਦੇ ਸਟਾਰਟਿੰਗ ਦੇ ਵਿੱਚ ਇਹਦਾ ਕੰਪਰੈਸਰ ਨਵਾਂ ਚੇਂਜ ਕਰਵਾਇਆ ਤੇ ਹੁਣ ਚੱਲਦਾ ਚੱਲਦਾ ਕੂਲਿੰਗ ਛੱਡ ਗਿਆ ਹੈਗਾ। ਕੰਪਰੈਸ਼ਰ ਦੇ ਚੱਲਣ ਦੀ ਆਵਾਜ਼ ਆ ਰਹੀ ਹੈ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਗੈਸ ਦੇ ਵਿੱਚ ਪ੍ਰੋਬਲਮ ਹੈਗੀ ਆ। ਹੈੱਡ ਇਹਦਾ ਬਿਲਕੁਲ ਨਹੀਂ ਉੱਠਦਾ ਪਿਆ, ਨਾ ਹੀ ਇਹਦਾ ਫਰੀਜ਼ਰ ਉੱਠ ਰਿਹਾ ਹੈਗਾ, ਕਿਸੇ ਬੰਨਿਓਂ ਕੋਈ ਵੀ ਚਿੱਲ ਨਹੀਂ ਕਰਦਾ। ਕੰਪਰੈਸ਼ਰ ਨੂੰ ਬੰਦ ਕੀਤਾ ਤੇ ਹੁਣ ਆਪਾਂ ਪਾਈਪ ਕੱਟ ਕੇ ਚੈੱਕ ਕਰਦੇ ਪਏ ਹਾਂ। ਗੈਸ ਤਾਂ ਪੂਰੀ ਨੱਕੋ ਨੱਕ ਭਰੀ ਪਈ ਹੈ, ਪਰ ਕਿਤੇ ਨਾ ਕਿਤੇ ਗੈਸ ਦੇ ਸਰਕਲ ਦੇ ਵਿੱਚ ਹੀ ਪ੍ਰੋਬਲਮ ਹੈ, ਜਿਹੜਾ ਇਹਦੇ ਵਿੱਚ ਜਿਹੜੀ ਕੂਲਿੰਗ ਨਹੀਂ ਹੋ ਰਹੀ। ਹੋ ਸਕਦਾ ਕੰਪਰੈਸ਼ਰ ਜਿਹੜਾ ਪ੍ਰੈਸ਼ਰ ਲੈਸ ਹੋ ਗਿਆ ਹੋਵੇ। ਗੈਸ ਨੂੰ ਕੱਢਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਹਦਾ ਸਕਸ਼ਨ ਵਾਲਾ ਟੈਂਕਾ ਉਖਾੜ ਕੇ ਦੇਖਦੇ ਹਾਂ ਤੇ ਇਧਰਲੇ ਬੰਨੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਆ ਰਿਹਾ ਜਾਂ ਨਹੀਂ ਆ ਰਿਹਾ। ਦੁਬਾਰਾ ਤੋਂ ਕੰਪਰੈਸ਼ਰ ਨੂੰ ਔਨ ਕੀਤਾ ਤੇ ਕੰਪਰੈਸ਼ਰ ਦਾ ਪ੍ਰੈਸ਼ਰ ਕੈਪਲਰੀ ਵਾਲੀ ਸਾਈਡ ਤੇ ਇਧਰੋਂ ਨਿਕਲ ਰਿਹਾ ਹੈਗਾ, ਪਰ ਇਧਰਲੇ ਬੰਨੇ ਜਦੋਂ ਆਪਾਂ ਚੈੱਕ ਕਰਦੇ ਪਏ ਹਾਂ, ਇੱਥੇ ਬਿਲਕੁਲ ਵੀ ਪ੍ਰੈਸ਼ਰ ਨਹੀਂ ਆ ਰਿਹਾ। ਸੰਕੇਤ ਇਹਦੇ ਮਾੜੇ ਆ, ਜਾਂ ਤਾਂ ਇਹਦੀ ਕੈਪਲਰੀ ਚੋਕ ਹੈ ਜਾਂ ਇਹਦਾ ਫਰੀਜ਼ਰ ਚੋਕ ਹੈ। ਕੰਡੈਂਸਰ ਦਾ ਜਿੰਨਾ ਵੀ ਪ੍ਰੈਸ਼ਰ ਸੀ ਨਾ, ਉਹ ਡਰਾਇਰ ਦੇ ਵਿੱਚ ਜਮ੍ਹਾਂ ਹੋ ਗਿਆ। ਤੇ ਇੱਕ ਵਾਰੀ ਇਹ ਵੀ ਕੈਪਲਰੀ ਨੂੰ ਕੱਟ ਕੇ ਤੇ ਸਾਰਾ ਪ੍ਰੈਸ਼ਰ ਇਹਦੇ ਚੋਂ ਕੱਢ ਕੇ ਤੇ ਹੁਣ ਆਪਾਂ ਇਹਨੂੰ ਗਨ ਦੀ ਮਦਦ ਦੇ ਨਾਲ ਡਰਾਇਰ ਇਹਦਾ ਉਖਾੜ ਰਹੇ ਹੈਗੇ ਆ, ਤਾਂ ਜੋ ਆਪਾਂ ਇੱਥੇ ਚੈੱਕ ਕਰ ਸਕਦੇ ਹਾਂ ਕਿ ਡਰਾਇਰ ਦੀ ਬਲੌਕੇਜ ਕਰਕੇ ਇਹ ਸਾਰਾ ਕੁਝ ਹੋ ਰਿਹਾ ਜਾਂ ਕੋਈ ਹੋਰ ਕਾਰਨ ਹੈਗਾ। ਡਰਾਇਰ ਨੂੰ ਵੱਖ ਕੀਤਾ ਤੇ ਕਪਲਰ ਦੀ ਮਦਦ ਦੇ ਨਾਲ ਸਿੱਧੀ ਕੈਪਲਰੀ ਲਗਾ ਕੇ ਤੇ ਫਰੀਜ਼ਰ ਦੇ ਵਿੱਚ ਆਪਾਂ ਪ੍ਰੈਸ਼ਰ ਭੇਜ ਰਹੇ ਹੈਗੇ ਆ ਤੇ ਪ੍ਰੈਸ਼ਰ ਅਜੇ ਵੀ ਬਿਲਕੁਲ ਨਹੀਂ ਆ ਰਿਹਾ। ਇਹਦਾ ਮਤਲਬ ਫਰੀਜ਼ਰ ਜਾਂ ਕੈਪਲਰੀ ਦੇ ਵਿੱਚ ਹੀ ਪ੍ਰੋਬਲਮ ਹੈ। ਹੁਣ ਆਪਾਂ ਡਾਇਰੈਕਟ ਇਹਦਾ ਕੰਡੈਂਸਰ ਦੇ ਉੱਪਰ ਪ੍ਰੈਸ਼ਰ ਚੈੱਕ ਕਰਦੇ ਪਏ ਹਾਂ ਕਿ ਮੋਟਰ ਦਾ ਜਿਹੜਾ ਕੰਪਰੈਸ਼ਰ ਦਾ ਪ੍ਰੈਸ਼ਰ ਲੈਸ ਤਾਂ ਨਹੀਂ ਹੈਗਾ, ਪਰ ਕੰਪਰੈਸ਼ਰ ਦਾ ਪ੍ਰੈਸ਼ਰ ਬਿਲਕੁਲ ਓਕੇ ਆ, ਕਿਸੇ ਤਰ੍ਹਾਂ ਦੀ ਇਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਫਾਈਨਲੀ ਆਪਾਂ ਚੈੱਕ ਕਰ ਲਿਆ, ਜਿਹੜੀ ਇਹਦੀ ਕੈਪਲਰੀ ਹੈ ਨਾ, ਉਹ ਵੀ ਸਹੀ ਆ, ਉਹਦੇ ਵਿੱਚ ਵੀ ਕੋਈ ਨੁਕਸ ਨਹੀਂ ਹੈਗਾ। ਅੱਗੇ ਜਿਹੜੀਆਂ ਫਰੀਜ਼ਰ ਦੀਆਂ ਪਾਈਪਾਂ ਨਾ, ਇੰਨੀਆਂ ਵਿੰਗੀਆਂ ਟੇਢੀਆਂ ਹੋਣ ਕਰਕੇ ਇਹੀ ਬਲੌਕ ਨੇ, ਇਸ ਕਰਕੇ ਆਪਾਂ ਫਰੀਜ਼ਰ ਨੂੰ ਆਪਾਂ ਬਾਹਰ ਕੱਢਾਂਗੇ ਤੇ ਨਵਾਂ ਇਸ ਜਗ੍ਹਾ ਤੇ ਆਪਾਂ ਫਰੀਜ਼ਰ ਲਿਆ ਕੇ ਫਿੱਟ ਕਰਾਂਗੇ। ਨਟ ਵਗੈਰਾ ਉੱਪਰ ਵਾਲੇ ਖੋਲ੍ਹ ਲਏ, ਫਰੀਜ਼ਰ ਫਰੇਮ ਅਲੱਗ ਕਰ ਲਿਆ ਤੇ ਉੱਪਰਲੇ ਬੰਨੇ ਜਿਹੜੀ ਥਰਮੋਸਟੇਟ ਦੀ ਬੈਲੋ ਲੱਗੀ ਸੀ, ਉਹ ਵੀ ਖੋਲ੍ਹਣ ਤੋਂ ਬਾਅਦ ਦੇ ਵਿੱਚ ਇਵੈਪੋਰੇਟਰ ਨੂੰ ਆਪਾਂ ਫਰਿੱਜ ਦੇ ਵਿੱਚੋਂ ਬਾਹਰ ਕੱਢ ਲਿਆ। ਫਰੀਜ਼ਰ ਰੱਖਿਆ ਨਾਲ ਬਾਈਕ ਤੇ, ਤੇ ਹੁਣ ਆਪਾਂ ਆਪਣੀ ਸ਼ਾਪ ਤੇ ਜਾ ਰਹੇ ਹਾਂ, ਜਿੱਥੋਂ ਸੇਮ ਓਰੀਜਨਲ ਗੋਦਰੇਜ ਕੰਪਨੀ ਦਾ ਆਪਾਂ ਫਰੀਜ਼ਰ ਲੈ ਕੇ ਉਹੀ ਇਹਦੇ ਵਿੱਚ ਫਿੱਟ ਕਰਾਂਗੇ। ਇਹ ਪੁਰਾਣਾ ਫਰੀਜ਼ਰ ਤੇ ਇਹ ਆਪਣੇ ਕੋਲ ਬਿਲਕੁਲ ਜੈਨੂਅਨ ਫਰੀਜ਼ਰ ਜਿਹੜਾ 165 ਲੀਟਰ ਦੇ ਵਿੱਚ ਗੋਦਰੇਜ ਦਾ ਸ਼ਾਪ ਤੇ ਅਵੇਲੇਬਲ ਹੈ। ਇਵੈਪੋਰੇਟਰ ਨਵਾਂ ਲੈ ਲਿਆ, ਨਾਲ ਪਿਨ ਵਾਲ ਤੇ ਡਰਾਇਰ ਵੀ ਲੈ ਲਿਆ। ਮੈਂ ਕਿਹਾ ਸੋਚਿਆ ਕਿਤੇ ਕਿੱਟ ਦੇ ਵਿੱਚ ਨਾ ਹੋਇਆ ਤੇ ਬਾਅਦ ਚ ਆਪਾਂ ਨੂੰ ਦਿੱਕਤ ਨਾ ਹੋਵੇ, ਤੇ ਕਸਟਮਰ ਦੇ ਘਰੇ ਆਣ ਕੇ ਉਹੀ ਨਵਾਂ ਫਰੀਜ਼ਰ ਆਪਾਂ ਇਹਦੇ ਵਿੱਚ ਫਿੱਟ ਕਰਦੇ ਪਏ ਹਾਂ।
ਚੈੱਕ ਕਰੋ ਹੁਣ ਜਿਹੜਾ ਆਪਾਂ ਨਵਾਂ ਇਵੈਪੋਰੇਟਰ ਲੈ ਕੇ ਆਏ ਨਾ, ਬਿਲਕੁਲ A1 fitting ਆਈ, ਕਿਸੇ ਬੰਨੋਂ ਕੋਈ ਵੀ ਕਮੀ ਪੇਸ਼ੀ ਨਹੀਂ, ਬਿਲਕੁਲ ਲੱਗਾ ਆ ਵੀ ਜੱਚਦਾ ਪਿਆ। ਅੰਦਰ ਵਾਲਾ ਕੰਮ ਆਪਣਾ ਕੰਪਲੀਟ ਹੋ ਗਿਆ ਤੇ ਹੁਣ ਆਪਾਂ ਬਾਹਰ ਵਾਲਾ ਕੰਮ ਸ਼ੁਰੂ ਕਰਦੇ ਹਾਂ। ਪ੍ਰੈਸ਼ਰ ਵਗੈਰਾ ਤਾਂ ਆਪਾਂ ਪਹਿਲਾਂ ਹੀ ਚੈੱਕ ਕੀਤਾ ਆ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਡਰਾਇਰ ਜਿਹੜਾ ਲਗਾ ਰਹੇ ਹਾਂ। ਡਰਾਇਰ ਦੇ ਵਿੱਚ ਆਪਾਂ ਫਰੀਜ਼ਰ ਦੀ ਕੈਪਲਰੀ ਵੀ ਪਾ ਲਈ ਹੈ ਤੇ ਇੱਕ ਛੋਟਾ ਜਿਹਾ ਕੈਪਲਰੀ ਦਾ ਪੀਸ ਵੀ ਲਗਾ ਲਿਆ। ਥੋੜ੍ਹਾ ਜਿਹਾ ਵੈਕਿਊਮ ਇੱਧਰ ਹੋ ਜਾਏਗਾ, ਬਾਕੀ ਜਿਹੜੀ ਇੰਟਰਨਲ ਜੇ ਕੋਈ ਲੀਕੇਜ ਹੋਵੇਗਾ ਉਹਦੇ ਬਾਰੇ ਵੀ ਆਪਾਂ ਨੂੰ ਗਿਆਨ ਮਿਲ ਜਾਏਗਾ। ਚੰਗੀ ਤਰ੍ਹਾਂ ਜੁਆਇੰਟ ਲਾਉਣ ਤੋਂ ਬਾਅਦ ਦੇ ਵਿੱਚ ਕੰਪਰੈਸ਼ਰ ਨੂੰ ਕੀਤਾ ਔਨ ਤੇ ਜਿਹੜਾ ਪ੍ਰੈਸ਼ਰ ਅੱਗੇ ਨਹੀਂ ਸੀ ਆ ਰਿਹਾ, ਹੁਣ ਬਿਲਕੁਲ A1 pressure ਆ ਰਿਹਾ। ਕਿਸੇ ਬੰਨੇ ਆਪਾਂ ਨੂੰ ਡਰਾਇਰ ਦੇ ਵਿੱਚੋਂ ਲੀਕੇਜ ਵੀ ਨਹੀਂ ਮਿਲ ਰਹੀ, ਬਿਲਕੁਲ ਓਕੇ ਇੱਧਰੋਂ ਹੋ ਗਿਆ। ਸਕਸ਼ਨ ਦਾ ਆਪਾਂ ਟੈਂਕਾ ਲਗਾ ਦਿੱਤਾ ਤੇ ਜਿਹੜਾ ਵੈਕਿਊਮ ਹੈ ਉਹ ਵੀ ਬਿਲਕੁਲ ਪ੍ਰੋਪਰ ਇੱਧਰਲੇ ਬੰਨਿਓਂ ਹੋ ਚੁੱਕਾ। ਆਪਣਾ ਆਪਣਾ ਵੈਕਿਊਮ ਚੈੱਕ ਕਰਨ ਦਾ ਤਰੀਕਾ ਹੁੰਦਾ, ਆਪਾਂ ਤਾਂ ਆਹੀ ਵਰਤਦੇ ਹਾਂ, ਇੱਥੋਂ ਬਹੁਤ ਕੁਝ ਬਿਆਨ ਹੋ ਜਾਂਦਾ। ਬਾਕੀ ਇਹ ਤਾਂ ਫਸਟ ਸਟੇਜ ਦਾ ਵੈਕਿਊਮ ਸੀਗਾ, ਹੁਣ ਸੈਕਿੰਡ ਸਟੇਜ ਵੈਕਿਊਮ ਆਪਾਂ ਵੈਕਿਊਮ ਪੰਪ ਦੇ ਨਾਲ ਕਰਦੇ ਹਾਂ। ਡਿਜੀਟਲ ਗੇਜ ਦੇ ਵਿੱਚ ਆਪਾਂ ਜਦੋਂ ਨਿਗਾਹ ਮਾਰਦੇ ਹਾਂ ਨਾ, ਤੇ -15 PSI ਜਿਹੜਾ ਵੈਕਿਊਮ ਇਹਦਾ ਹੋ ਚੁੱਕਾ। ਤੇ ਇੱਧਰਲੇ ਬੰਨੇ ਥੋੜ੍ਹਾ ਜਿਹਾ ਆਪਾਂ ਐਂਟੀ ਮੋਇਸਟ ਵੀ ਪਾ ਲਿਆ। ਤੇ ਕਈ ਬਾਈ ਕਹਿੰਦੇ ਐਂਟੀ ਮੋਇਸਟ ਖਤਰਨਾਕ ਹੁੰਦਾ, ਪਰ ਆਪਾਂ ਨੂੰ ਤਾਂ ਕਦੀ ਵੀ ਦਿੱਕਤ ਨਹੀਂ ਹੋਈ ਅੱਜ ਤੱਕ, ਕਦੀ ਵੀ ਕੋਈ ਫਰੀਜ਼ਰ ਲੀਕ ਨਹੀਂ ਹੋਇਆ, ਕਦੀ ਵੀ ਕੋਈ ਕੰਪਰੈਸ਼ਰ ਖਰਾਬ ਨਹੀਂ ਹੋਇਆ। ਬਾਕੀ ਆਪੋ ਆਪਣਾ ਤਜਰਬਾ, ਆਪੋ ਆਪਣਾ ਹਿਸਾਬ ਕਿਤਾਬ ਹੈ, ਲੋੜ ਦੇ ਮੁਤਾਬਕ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਮੇਰੇ ਅਕੋਰਡਿੰਗ। ਬਾਕੀ ਆਪਾਂ ਨੂੰ ਪਤਾ ਵੀ ਹੈ ਨੁਕਸਾਨ ਵੀ ਇਹਦੇ ਕੀ ਹੈ ਤੇ ਫਾਇਦੇ ਵੀ ਕੀ ਹੈ। ਗੈਸ ਨੂੰ ਛੱਡ ਦਿੱਤਾ ਤੇ ਨਾਲ ਹੀ ਆਪਾਂ ਫਰੀਜ਼ਰ ਦੇ ਵਿੱਚ ਟੈਂਪਰੇਚਰ ਮੀਟਰ ਲਗਾ ਦਿੱਤਾ ਤੇ ਕੰਪਰੈਸ਼ਰ ਨੂੰ ਕਰ ਦਿੱਤਾ ਔਨ। ਹੌਲੀ ਹੌਲੀ ਇਹਦੇ ਵਿੱਚ ਗੈਸ ਜਾ ਰਹੀ ਹੈਗੀ ਆ ਤੇ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਟੈਂਪਰੇਚਰ ਲੋ ਹੋ ਰਿਹਾ। ਤਕਰੀਬਨ 7 ਕੁ ਪਾਉਂਡ ਆਪਾਂ ਇਹਦੇ ਵਿੱਚ ਬੈਕ ਪ੍ਰੈਸ਼ਰ ਰੱਖਿਆ ਆ ਤੇ ਐਂਪੀਅਰ ਵੀ ਜਿਹੜੇ ਆ ਬਿਲਕੁਲ ਨਾਰਮਲ ਦੇ ਉੱਪਰ ਚੱਲਦੇ ਪਏ ਆ। ਤੇ ਇਸ ਟਾਈਮ ਤੁਸੀਂ ਚੈੱਕ ਕਰੋ, -12 ਟੈਂਪਰੇਚਰ ਹੋ ਚੁੱਕਾ ਇਹਦਾ। ਚਲੋ ਹੁਣ ਆਪਾਂ ਅੰਦਰ ਦਾ ਡੋਰ ਖੋਲ੍ਹ ਕੇ ਜਾਇਜ਼ਾ ਲੈਂਦੇ ਹਾਂ ਕੀ ਪੋਜੀਸ਼ਨ ਹੈ। ਟੈਂਪਰੇਚਰ ਨੇ ਤਾਂ ਬਹੁਤ ਕੁਝ ਆਪਾਂ ਨੂੰ ਬਿਆਨ ਕਰਤਾ। ਪੂਰੀ ਆਵਾਜ਼ ਸਰਲ ਸਰਲ ਦੀ ਆ ਰਹੀ ਹੈਗੀ ਆ, ਪੂਰਾ ਚਿੱਲ ਹੋ ਗਿਆ ਤੇ ਕੂਲਿੰਗ ਦੇ ਵੀ ਪੂਰੇ ਫੱਟੇ ਚੱਕਣ ਲੱਗ ਪਈ ਹੈ ਜਿਹੜੀ ਫਰਿੱਜ। ਤੇ ਪਾਣੀ ਰੋੜ੍ਹ ਕੇ ਵੀ ਆਪਾਂ ਇਹਦੇ ਵਿੱਚ ਦੇਖ ਲੈਂਦੇ ਹਾਂ। ਪਾਣੀ ਡੋਲ੍ਹਿਆ ਤੇ ਨਾਲ ਦੀ ਨਾਲ ਪਾਣੀ ਜਿਹੜਾ ਤਰਲ ਤੋਂ ਠੋਸ ਅਵਸਥਾ ਦੇ ਵਿੱਚ ਆਉਣਾ ਵੀ ਸ਼ੁਰੂ ਹੋ ਗਿਆ। ਇਹ ਸੀ ਇੱਕ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਆਪਾਂ ਸਿੰਗਲ ਡੋਰ ਫਰਿੱਜ ਦਾ ਇਵੈਪੋਰੇਟਰ ਚੇਂਜ ਕੀਤਾ। ਤੇ ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਬਾਕੀ ਆਪਣਾ ਆਪਣਾ ਏਰੀਆ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਕਿਹੜੀ ਕਿਹੜੀ ਜਗ੍ਹਾ ਤੋਂ ਮੇਰੇ ਵੀਰ ਆਪਣੀ ਵੀਡੀਓ ਦੇਖਦੇ ਨੇ। ਧੰਨਵਾਦ ਜੀ।